ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਅੱਜ ਫੇਰ ਚੱਲੇ ਆਪਾਂ ਦਵਾਈ ਕਰਨ, ਸਪਰੇਅ ਕਰਨ ਮੇਰਾ ਮਤਲਬ। ਬਾਹਰ ਰੱਖਿਆ ਗਿਆ ਡਰੰਮ ਤੇ ਇੱਧਰ ਖੜਾ ਟਰੈਕਟਰ ਦੇਖੋ ਤੁਸੀਂ। ਚੱਲਦੇ ਹਾਂ ਫਿਰ, ਮਿਲਦੇ ਹਾਂ ਖੇਤ ਜਾ ਕੇ। ਇੱਧਰ ਉਹ ਵੀ ਹੈ, ਕੱਢੂ ਜੀ ਮੇਰੇ ਪੈਪ ਵੱਟ। ਕਹੀਂ ਨਾ ਡਿੱਗ ਪਏ ਮੇਰੇ ਆਦੇ, ਦਵਾਈ ਚੱਕੀ ਆਉਂਦੇ ਨੇ। ਮਿਲਦੇ ਹਾਂ ਫਿਰ ਖੇਤ ਜਾ ਕੇ। ਦੇਖੋ। ਲਓ ਬਾਈ, ਪਹੁੰਚ ਗਏ ਖੇਤ ਤੇ ਹੁਣ ਆਪਾਂ ਡਰੰਮ ਭਰਦੇ ਆਂ। ਡਰੰਮ ਭਰ ਕੇ ਫਿਰ ਕਰਦੇ ਆਂ। ਉੱਧਰ ਪਾਣੀ ਦੇਖਣ ਵਗ ਗਿਆ, ਉਹ ਜਾਂਦਾ ਤੁਰਿਆ। ਪਾਣੀ ਵੀ ਚੱਲੀ ਜਾਂਦਾ ਕਣਕ 'ਚ। ਤੇ ਆਹ ਕਰਨੀ ਆਪਾਂ ਦਵਾਈ ਆ ਦੇ ਗ੍ਰੀਨ ਸਟਾਰ, ਤਾਕਤ ਵਾਲੀ ਹੈ, ਤਾਕਤ ਦੇਣ ਵਾਸਤੇ ਕਣਕ ਨੂੰ। ਬਸ ਹਾਂਜੀ ਟਕਸਾਲ ਤੇ। ਆ ਲਓ ਜੀ, ਇੱਧਰ ਚਲਾਤਾ ਦਵਾਈ, ਇੱਧਰ ਘੋਲੀ ਜਾਂਦੇ। ਆ ਵੀ ਪਾਏਗਾ ਤੇ ਵਿੱਚ ਹੀ ਰੱਖਦਾ। 1, 2 ਐਂਡ the 3। ਆ ਹੁੰਦਾ ਕਿ ਚੋਏ। ਇੱਕ ਮਿੰਟ ਗਾਇਸ, ਪਤਾ ਨਹੀਂ ਯਾਰ, ਪਤਾ ਨਹੀਂ ਕੌਣ ਸੀ।
ਖੜਾ ਲੈ ਮਾੜਾ ਜਿਹਾ ਟਰੈਕਟਰ। ਰੇਸ ਘਟਾ।
ਆ ਕੰਪਨੀ ਦੀ ਪ੍ਰਮੋਸ਼ਨ ਕਰਤੀ, ਉਹ ਵੀ ਫ੍ਰੀ ਚ। ਹੁਣ ਕੇ ਤੇ ਕੰਮ ਚਲਾ ਦੇਣਾ ਏ। ਮੌਸਮ ਮੀਂਹ ਵਾਲਾ ਹੋਇਆ ਖੜਾ ਏ, ਠੰਡ ਹੋ ਗਈ ਫੁੱਲ, ਠੰਡੀ ਠੰਡੀ ਚੱਲੀ ਜਾਂਦੀ ਆ ਹਵਾ, ਕਦੇ ਧੁੱਪ ਨਿਕਲ ਜਾਂਦੀ ਆ, ਕਦੇ ਹੋ ਜਾਂਦੀ ਆ ਛਾਂ। ਤੇ ਹੁਣ ਦੇਖਦੇ ਧੁੱਪ ਨਿਕਲੂ ਕਿ ਨਾ। ਦਵਾਈ ਆਪਾਂ ਕਰ ਦੇਣੀ ਆ ਅੱਜ, ਕਰਕੇ ਆਪਾਂ ਜਾਵਾਂਗੇ। ਟੈ ਟੈ ਟੈ। ਚਲੋ ਬਈ ਕਾਕਾ।
ਲਓ ਬਾਈ, ਮੈਂ ਕਰਤਾ ਕੰਮ ਸ਼ੁਰੂ, ਵਾਹਿਗੁਰੂ ਦੀ ਕਿਰਪਾ ਨਾਲ ਹੋ ਗਿਆ ਸੈੱਟ। ਇੱਥੇ ਕਰਕੇ ਫਿਰ ਚੱਲਾਂਗੇ ਦੂਜੇ ਖੇਤ। ਕਣਕ ਦੇਖ ਲਓ ਜੀ, ਸਾਡੀ ਕਣਕ। ਸਾਡਾ ਬੰਦਾ ਡਿੱਗ ਪਿਆ, ਸਾਡਾ ਬੰਦਾ ਡਿੱਗ ਪਿਆ ਸੀ ਸਪਰੇ ਕਰ। ਲਓ ਜੀ, ਐਸੇ ਕਿਆਰੇ 'ਚ ਹੀ ਪਾਣੀ ਚੱਲੀ ਜਾਂਦਾ ਤੇ ਇੱਧਰ ਹੀ ਸਪਰੇਅ ਕਰਨ ਲੱਗ ਗਿਆ ਬੱਟੂ। ਆਹ ਦੇਖ ਲਓ, ਐਸੇ ਕਿਆਰੇ 'ਚ ਹੀ ਪਾਣੀ ਚੱਲੀ ਜਾਂਦਾ ਤੇ ਇੱਧਰ ਹੀ ਸਪਰੇਅ ਕਰੀ ਜਾਂਦਾ। ਆਏਂ ਆ ਫਿਰ ਇੱਕ ਵਾਰੀ 'ਚ ਸਾਰੇ ਕੰਮ ਨਿਬੇੜਦੇ। ਆਹ ਦੇਖੋ, ਇੱਧਰ ਦੇਖੋ, ਇੱਧਰ ਕਰਤੀ। ਹੋ ਗਈ ਇੱਧਰ ਤਾਂ ਬਸ, ਹੁਣ ਚੱਲਦੇ ਆਂ ਦੂਜੇ ਖੇਤ, ਉੱਥੇ ਦਿਖਾਵਾਂਗੇ ਤੁਹਾਨੂੰ ਫਿਰ। ਲਓ ਬਾਈ, ਸੂਰਜ ਦੇਵਤਾ ਨੂੰ ਵੀ ਪਤਾ ਲੱਗ ਗਿਆ ਵੀ ਮੁੰਡੇ ਔਖੇ ਹੋਈ ਜਾਂਦੇ ਨੇ ਤੇ ਧੁੱਪ ਕੱਢ ਲਈ। ਧੁੱਪ ਕੱਢ ਲਈ, ਹੁਣ ਸੌਖਾ ਹੋ ਗਿਆ ਕੰਮ। ਪਹਿਲਾਂ ਠੰਡੀ ਠੰਡੀ ਹਵਾ ਚੱਲੀ ਜਾਂਦੀ ਸੀ ਤੇ ਠੰਡ ਵੀ ਬਹੁਤ ਸੀ, ਹੁਣ ਧੁੱਪ ਕਰਕੇ ਸਹਾਰਾ ਜਿਹਾ ਹੋ ਗਿਆ। ਤੇ ਹੁਣ ਆਪਾਂ ਦੂਜਾ ਡਰੰਮ ਕਰਾਂਗੇ, ਇੱਕ ਡਰੰਮ ਕਰਤਾ, ਦੂਜਾ ਡਰੰਮ ਭਰੀ ਜਾਂਦੇ ਆ, ਉਹ ਦੇਖ ਲਓ। ਤੇ ਫਿਰ ਹੁਣ ਦੂਜੇ ਖੇਤ ਜਾ ਕੇ ਮਿਲਦੇ ਆਂ। ਆਓ ਜੀ ਬਾਈ ਜੀ, ਆ ਗਏ ਆਪਾਂ ਦੂਜੇ ਖੇਤ ਤੇ ਆ ਕੇ ਟਰੈਕਟਰ ਖੜਾਤਾ। ਤੇ ਹੁਣ ਆਪਾਂ ਕਰਾਂਗੇ ਇੱਧਰ ਦਵਾਈ। ਬਹੁਤ ਸੋਹਣੀ ਧੁੱਪ ਕੱਢ ਲਈ ਪਰਮਾਤਮਾ ਨੇ। ਐ ਜਮਾਂ ਮੱਥਾ ਇੱਥੇ ਵੱਜੇ ਸਿਰ 'ਚ, ਜਮਾਂ ਨਿੱਘਾ ਨਿੱਘਾ ਜਿਹਾ ਕੰਮ ਹੋ ਜਾਂਦਾ ਹੈ। ਊਂ ਤਾਂ ਠੰਡ ਆ ਨਾ ਬਾਈ। ਆਹ ਦੇਖੋ ਹਜੇ ਪਈ ਆ, ਤਿੰਨ ਚਾਰ ਡਰੰਮ ਕਰਨੇ ਅੱਜ। ਦਵਾਈ ਹਜੇ ਹੋਰ ਵੀ ਪਈ ਆ, ਆਹ ਤਾਂ ਕਰਤੇ ਖਾਲੀ। ਆ ਵੀ ਸੀ ਸੱਚਾ, ਮੈਂ ਤੁਹਾਨੂੰ ਦਿਖਾਈ ਨਹੀਂ ਹੁਣ ਮੈਨੂੰ ਤਾਂ ਲੱਗਦਾ। ਦੇਖੋ। ਠੀਕ ਹੈ ਜੀ, ਤੇ ਚਲੋ ਫਿਰ ਕਰਕੇ ਕੰਮ ਸ਼ੁਰੂ ਤੇ ਫਿਰ ਦੇਖਦੇ ਆ, ਝੱਟ ਜ਼ੋਰ ਦਾ ਪਤਾ ਲੱਗੂ। ਆਹ ਦੇਖੋ ਬਾਈ, ਇੱਕ ਪਾਈਪ ਦਾ ਘਰੋਂ ਲੈ ਕੇ ਆਏ ਸੀ ਜੋੜ, ਉਹ ਲਾਉਣਾ ਗਾ, ਉਹਦੇ ਵਲ ਵੁਲ ਜੇ ਕੱਢੀ ਜਾਂਦਾ ਉਹ। ਲੈ ਕੇ ਬਹੁਤ ਦੂਰ ਜਾਣੀ ਹੈ, ਦਿਖਾਊਂਗਾ ਫਿਰ ਉੱਥੇ ਜਾ ਕੇ ਵੀ।
ਲਓ ਬਾਈ, ਉਧੇੜਤੀ ਪਾਈਪ ਤਾਂ। ਤੇ ਉਹ ਜਾ ਰਿਹਾ, ਉਹ ਜਾ ਰਿਹਾ, ਉੱਥੇ ਲੈ ਕੇ ਜਾਣੀ ਆ। 4-5 ਕਿੱਲਿਆਂ ਦੀ ਉਸਰੀ ਆ। ਤੇ ਉੱਥੇ ਲੈ ਕੇ ਆਉਣੀ। ਉਹ ਦੇਖੋ ਕਿੱਥੇ ਫਿਰਦਾ, ਉਹ ਫਿਰਦਾ। ਉਹ ਉੱਥੇ ਲੈ ਕੇ ਜਾਣੀ ਆ, ਉੱਥੇ ਧਰ ਕੇ ਆਇਆ ਸੀ ਮੈਂ ਗੰਨ। ਤਸੱਲੀ ਹੋਈ ਨਾ, ਤਸੱਲੀ ਪੂਰੀ। ਚਲਾ ਲਾਂਗੇ। ਪਾਈਪ ਲੀਕ ਹੋ ਗਈ ਬਈ ਯਾਰ। So sad. ਆ ਪਾਈਪ ਲੀਕ ਹੋਣ ਕਰਕੇ ਯਾਰ ਸਾਰੇ ਭਿੱਜ ਗਏ ਬਾਈ। ਹੁਣ ਉਹਦਾ ਜੋੜ ਪੱਟ ਤਾ ਦੂਜੀ ਦਾ, ਸਿੱਧੀ ਲਾਈ ਆ। ਉਹ ਖੜਾ ਟਰੈਕਟਰ। ਦੇਖੋ। ਉੱਪਲੇ। ਆ ਪਈ ਆ ਉਹ ਪਹਿਲਾਂ ਵਾਲੀ। ਲਓ ਜੀ, ਚਾਹ ਆ ਗਈ ਤੇ ਨਾਲ ਆ ਗਏ ਬਿਸਕੁਟ ਜੀ, ਦੇਖੋ। ਤੇ ਉੱਧਰ ਉਹ ਗੇੜਾ ਮਾਰਦਾ ਫਿਰਦਾ, ਚਾਹ ਪਾ ਕੇ ਧਰ ਗਿਆ, ਬਿਸਕੁਟ ਨਿਬੇੜ ਗਿਆ। ਊਂ ਤਾਂ ਕਿੱਥੇ ਆਉਂਦਾ ਉਹ ਗੇੜਾ ਮਾਰਨਾ, ਸਾਰਾ ਕੰਮ ਤਮਾਮ ਕਰਕੇ ਫੇਰ ਹੀ ਆਉਂਦਾ। ਆ ਭਾਈ ਲੈ ਗਿਆ ਖਾਲੀ ਕਰਕੇ, ਆਪਣਾ ਪਿਆ।